ਸੁਨਿਆਰੇ ਦੀ ਦੁਕਾਨ ਤੇ ਹੋਈ ਲੱਖਾਂ ਦੀ ਚੋਰੀ, ਪੰਦਰਾਂ ਲੱਖ ਦੇ ਚਾਂਦੀ ਦੇ ਗਹਿਣੇ ਕੀਤੇ ਚੋਰੀ ਅਤੇ ਜਾਂਦੇ ਜਾਂਦੇ D V R ਵੀ ਕੱਢ ਕੇ ਲੈ ਗਏ ਚੋਰ। ਗੁਰਦਾਸਪੁਰ ਕੋਟ ਸੰਤੋਖ ਰਾਏ ਵਿਖੇ ਮਸ਼ਹੂਰ ਸੁਨਿਆਰੇ ਦੀ ਦੁਕਾਨ ਸਤਨਾਮ ਜਿਊਲਰ ਨਾਮਕ ਦੁਕਾਨ ਤੇ ਬੀਤੀ ਰਾਤ ਚੋਰਾਂ ਨੇ ਵੱਡੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਦੁਕਾਨ ਮਾਲਕ ਅਨੁਸਾਰ ਸਵੇਰੇ ਉਸ ਨੂੰ ਕਿਸੇ ਦਾ ਫੋਨ ਆਇਆ ਕਿ ਉਹਨਾਂ ਦੀ ਦੁਕਾਨ ਦੇ ਤਾਲੇ ਟੁੱਟੇ ਹੋਏ ਹਨ। ਇਸ ਤੇ ਉਹ ਆਪਣੇ ਬੇਟੇ ਅਨਮੋਲ ਦੇ ਨਾਲ ਜਦੋਂ ਪਹੁੰਚਿਆ ਤਾਂ ਉਹਨਾਂ ਦੇਖਿਆ ਕਿ ਉਹਨਾਂ ਦੀ ਦੁਕਾਨ ਦੇ ਤਾਲੇ ਟੁੱਟੇ ਹੋਏ ਸਨ ਅਤੇ ਚੋਰਾਂ ਵੱਲੋਂ ਅੰਦਰੋਂ ਚਾਂਦੀ ਦੇ ਗਹਿਣੇ ਅਤੇ ਹੋਰ ਕੀਮਤੀ ਸਮਾਨ ਚੋਰੀ ਕਰ ਲਿਆ ਗਿਆ ਸੀ। ਦੁਕਾਨ ਅੰਦਰ ਲੱਗੇ C C T V ਕੈਮਰਿਆਂ ਦੀ D V R ਵੀ ਉੱਥੋਂ ਗਾਇਬ ਸੀ। ਦੁਕਾਨਦਾਰ ਨੇ ਅੱਗੇ ਦੱਸਿਆ ਕਿ ਉਸਨੇ ਪੁਲਿਸ ਨੂੰ ਸ਼ਿਕਾਇਤ ਵੀ ਕੀਤੀ ਹੈ ਕਿ ਉਹਨਾਂ ਨੂੰ ਚੋਰੀ ਹੋਇਆ ਉਹਨਾਂ ਦਾ ਕੀਮਤੀ ਸਮਾਨ, ਜਿਸ ਦੀ ਕੀਮਤ ਪੰਦਰਾਂ ਲੱਖ ਦੇ ਕਰੀਬ ਹੈ, ਉਹ ਵਾਪਸ ਦਵਾਇਆ ਜਾਵੇ। ਉੱਥੇ ਹੀ ਮੌਕੇ ਤੇ ਥਾਣਾ ਧਾਲੀਵਾਲ ਦੇ S H O inspector madam Baljit Kaur ਵੀ ਫੋਰਸ ਦੇ ਨਾਲ ਪਹੁੰਚੇ ਅਤੇ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਹੈ।
ਮੇਰਾ ਨਾਮ ਸਤਨਾਮ ਸਿੰਘ ਆ। ਮੇਰੀ ਜੁਐਲਰੀ ਸ਼ਾਪ ਦੀ ਦੁਕਾਨ ਆ ਕੋਟ ਸੰਤੋਖ ਰਾਏ 'ਚ। ਮੇਰੀ ਜਿਹੜੀ ਰਿਹਾਇਸ਼ ਆ, ਉਹ ਧਾਰੀਵਾਲ ਸ਼ਹਿਰ 'ਚ ਆ। ਰਾਤੀ ਮੈਨੂੰ ਮੇਰੇ ਮਾਲਕ ਦਾ ਫੋਨ ਆਇਆ ਪੰਜ ਵਜੇ ਵੀ ਤੁਹਾਡੀ ਦੁਕਾਨ ਦਾ ਸ਼ਟਰ ਟੁੱਟਾ ਹੋਇਆ ਵਾ ਤੇ ਸ਼ੀਸ਼ੇ ਵਾਲਾ ਲੋਕ ਵੀ ਖੁੱਲਾ ਵਾ ਤੇ ਤੁਹਾਡੀ ਦੁਕਾਨ ਤੇ ਕੋਈ ਘਟਨਾ ਵਾਪਰੀ ਆ। ਔਰ ਤੋਂ ਮੈਂ ਅੱਧੇ ਘੰਟੇ ਬਾਅਦ ਇੱਥੇ ਆਇਆ ਵਾਂ ਸਾਢੇ ਪੰਜ ਵਜੇ, ਤੇ ਮੈਂ ਸਾਢੇ ਪੰਜ ਵਜੇ ਇੱਥੇ ਆਇਆ, ਮੈਂ ਤੇ ਮੇਰਾ ਬੇਟਾ ਗੱਡੀ 'ਚ। ਅਸੀਂ ਆਉਂਦਿਆਂ ਵੇਖਿਆ ਵੀ ਸਾਰਾ ਸਮਾਨ ਖਿਲ ਰਿਹਾ ਪਿਆ ਸੀ ਤੇ ਉਹ ਜੋ ਵੀ ਸਮਾਨ ਹੈਗਾ ਸੀ ਚਾਂਦੀ ਦਾ, ਜੋ ਵੀ ਸੋਨੇ ਦਾ ਥੋੜਾ ਬਹੁਤਾ, ਉਹ ਸਾਰਾ ਲੈ ਗਏ। ਕੈਮਰੇ ਲੱਗੇ ਸੀ, ਪਰ ਉਹਨਾਂ ਨੇ ਕੈਮਰੇ ਵਿੱਚ ਜਿਹੜੀ ਡੀਵੀਆਰ ਉਹ ਨਾਲ ਲੈ ਗਏ ਆ। ਬਾਕੀ ਰਿਕ- ਜਿਹਦੇ ਵਿੱਚ ਰਿਕਾਰਡਿੰਗ ਹੋਣੀ ਸੀ, ਉਹ ਡੀਵੀਆਰ ਲੈ ਗਏ ਨਾਲ। ਉਹਦੇ ਵਿੱਚ ਫਿਰ ਫਾਇਦਾ ਕੋਈ ਨਹੀਂ, ਉਹ ਡੀਵੀਆਰ ਹੋਊਗੀ ਫਿਰ ਰਿਕਾਰਡਿੰਗ ਨਿਕਲਣੀ। ਲਗਭਗ ਪੰਦਰਾਂ ਲੱਖ ਹੋਊਗੀ ਇਹੀ ਬਸ, ਤੇ ਬਾਕੀ ਚਾਂਦੀ ਸੀ ਤੇ ਉਹ ਦਸ ਕੁ ਕਿਲੋ ਹੋਣੀ ਚਾਂਦੀ, ਅੱਠ ਦਸ ਕਿਲੋ, ਤੇ ਬਾਕੀ ਕੋਕੇ ਸੀ ਡੇਢ ਦੋ ਸੌ ਗ੍ਰਾਮ, ਤੇ ਬਾਕੀ ਉਹ ਸਾਰਾ ਕੁਝ ਲੈ ਗਏ। ਨਹੀਂ, ਸਾਡੇ ਲਾਗੇ ਚਾਗੇ ਇੱਕ ਦੋ ਵਾਰੀ ਹੋਈਆਂ ਚੋਰੀਆਂ। ਹਾਂ, ਮੈਂ ਅੱਜ ਕੋਈ ਨੌ ਕੁ ਵਜੇ ਜਾ ਕੇ ਨਾ ਧਾਰੀਵਾਲ ਥਾਣੇ ਰਿਪੋਰਟ ਲਿਖਾਈ ਆ। ਉੱਥੇ ਉਹ ਆਏ ਸੀ, ਸਬ ਇੰਸਪੈਕਟਰ ਸਤਨਾਮ ਸਿੰਘ ਆਏ ਸੀ। ਉਹਨਾਂ ਆ ਕੇ ਮੌਕਾ ਵੇਖਿਆ, ਰਿਕਾਰਡਿੰਗ ਲਾਗੇ ਜਾ ਕੇ ਦੀਆਂ ਵੇਖੀਆਂ ਵਾ, ਤੇ ਹੁਣ ਮੈਡਮ ਜਿਹੜੇ ਐਸਐਚਓ ਸਾਹਿਬ ਉਹ ਵੀ ਆ ਰਹੇ ਨੇ। ਅਸੀਂ ਮੰਗ ਕਰਨਾ ਵੀ ਉਹ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜਿਆ ਜਾਏ ਤੇ ਸਾਡਾ ਜਿਹੜਾ ਸਮਾਨ ਵਾਪਸ ਕਰਾਇਆ ਜਾਏ।
ਜੀ, ਮੇਰਾ ਨਾਮ ਯੂਨਸ ਮਸੀਹ ਆ, ਮੈਂ ਪਿੰਡ ਕੋਟ ਸੰਤੋਖ ਰਾਏ ਦਾ ਰਹਿਣ ਵਾਲਾ ਹਾਂ। ਮੇਰੇ ਲਾਗੇ ਭਾਜੀ ਸਤਨਾਮ ਸੁਨਿਆਰਾ, ਜੋ ਧਾਰੀਵਾਲ ਤੋਂ ਆਉਂਦੇ ਨੇ, ਇੱਥੇ ਕੋਰਟ ਦੇ ਵਿੱਚ ਦੁਕਾਨ ਹੈ ਇਹਨਾਂ ਦੀ। ਭਾਜੀ, ਆਪਾਂ ਜਦੋਂ ਸਵੇਰੇ ਆਏ ਆ, ਉਦੋਂ ਮੈਨੂੰ ਪਤਾ ਲੱਗਾ ਕਿ ਚੋਰੀ ਹੋਈ ਆ, ਉਦੋਂ ਬਾਅਦ ਚ ਪਤਾ ਲੱਗਾ ਜੀ। ਆਪਾਂ ਸਾਰੇ ਦੁਕਾਨਦਾਰ ਇਹ ਮੰਗ ਕਰਦੇ ਆ ਕਿ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਜਿੰਨੇ ਵੀ ਚੋਰੀ ਕੀਤੀ ਆ, ਉਹ ਚੋਰ ਛੇਤੀ ਤੋਂ ਛੇਤੀ ਵੀ ਜੋ ਵੀ ਆ ਪੁਲਿਸ ਉਹਨੂੰ ਗ੍ਰਿਫਤਾਰ ਕਰੇ ਤੇ ਇਨਸਾਫ ਦਿਵਾਵੇ ਭਾਜੀ ਇਹਨਾਂ ਨੂੰ।